ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਦੋਂ ਤੋਂ ਹੀ ਨਸ਼ੇ ਨੂੰ ਠੱਲ ਪਾਉਣ ਲਈ ਕਈ ਪ੍ਰਕਾਰ ਦੇ ਜਿਹੜੇ ਯੋਗਦਾਨ ਅ, ਕੀਤੇ ਜਾ ਰਹੇ ਨੇ, ਕਈ ਉਪਰਾਲੇ ਕੀਤੇ ਜਾ ਰਹੇ ਨੇ ਤੇ ਅੱਜ ਪਿੰਡ ਲਾਲਚੀਆਂ ਵਿਖੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੈਂਪ ਲਗਾਏ ਜਾ ਰਹੇ ਨੇ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਨੇ। ਗੁਰੂ ਹਰਸਹਾਏ ਹਲਕੇ ਦੇ ਜਿੰਨੇ ਵੀ ਪਿੰਡ ਨੇ, ਉਹਨਾਂ ਦੇ ਵਿੱਚ ਨਸ਼ੇ ਨੂੰ ਠੱਲ ਪਾਉਣ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਅਹਿਮ ਕਦਮ ਚੁੱਕੇ ਜਾ ਰਹੇ ਤੇ ਸਰਕਾਰ ਵੱਲੋਂ ਵੀ ਅਹਿਮ ਕਦਮ ਚੁੱਕੇ ਜਾ ਰਹੇ ਨੇ। ਸਾਡੇ ਨਾਲ ਅ, ਗੁਰੂ ਹਰਸਹਾਏ ਹਲਕੇ ਦੇ ਮੌਜੂਦਾ ਐਮ ਐਲ ਏ ਸਰਦਾਰ ਫੌਜਾ ਸਿੰਘ ਸਰਾਰੀ ਜੀ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਅ, ਖਾ- ਸਰਦਾਰ ਜੀ, ਕਿਵੇਂ ਦੇਖਦੇ ਹੋ, ਜਿਵੇਂ ਅ, ਪਹਿਲਾਂ ਵੀ ਜਿਹੜਾ ਸਰਕਾਰ ਦਾ ਬੜਾ ਵਧੀਆ ਯੋਗਦਾਨ ਰਿਹਾ ਹੈ ਤੇ ਹੁਣ ਜਿਹੜੇ ਕੈਂਪਾਂ ਦਾ ਕੀ ਮਕਸਦ ਮੇਨ ਕੀ ਹੈ?
ਪਹਿਲਾਂ ਤਾਂ ਤੁਹਾਡੇ ਚੈਨਲ ਤੇ ਤੁਹਾਨੂੰ ਵੇਖਣ ਵਾਲੇ ਜਿੰਨੇ ਵੀ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਯੁੱਧ ਨਸ਼ਿਆਂ ਵਿਰੁੱਧ ਇਹ ਇੱਕ ਤਰਾਸਦੀ ਹੈ ਕਿ ਸਾਡੇ ਪੰਜਾਬ ਨੂੰ ਜਿਵੇਂ ਸਿਉਂਕ ਖਾਂਦੀ ਹੈ ਕਿਸੇ ਲੱਕੜ ਨੂੰ ਜਾਂ ਘੁਣ ਖਾਂਦਾ ਕਣਕ ਨੂੰ, ਉਸੇ ਤਰ੍ਹਾਂ ਕੁਝ ਲੋਕ ਅਜਿਹੇ ਸੀ, ਗੰਦੇ ਰਾਜਨੀਤਿਕ ਲੋਕ, ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਮੈਂ ਅਕਸਰ ਜਿੱਥੇ ਵੀ ਜਾਂਦਾ ਗੱਲ ਕਰਦਾ ਕਿ ਸਾਡਾ ਰੁਸਤਮੇ ਹਿੰਦ ਪਹਿਲਵਾਨ ਭੋਲਾ, ਉਹ ਵਿਚਾਰਾ ਪੱਚੀ ਸਾਲਾਂ ਬਾਅਦ ਜ਼ਮਾਨਤ ਤੇ ਆਇਆ। ਇਹਨਾਂ ਨੇ ਤਾਂ ਉਹ ਪਹਿਲਵਾਨਾਂ ਨੂੰ ਨਹੀਂ ਬਖਸ਼ਿਆ, ਇਹੋ ਜਿਹੇ ਲੋਕ ਬਰਬਾਦ ਕੀਤੇ ਨੇ। ਤੇ ਮਾਨ ਸਾਹਿਬ ਦੀ ਚੰਗੀ ਸੋਚ ਹੈ, ਉਹ ਜਦੋਂ ਤੋਂ ਸੱਤਾ ਸੰਭਾਲੀ ਉਦੋਂ ਤੋਂ ਲੈ ਕੇ ਜਿਵੇਂ ਯੁੱਧ ਨਸ਼ਿਆਂ ਵਿਰੁੱਧ, ਬਦਲਦਾ ਪੰਜਾਬ, ਰੰਗਲਾ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡਾ ਪੰਜਾਬ ਜਿਹੜਾ ਨਸ਼ਾ ਮੁਕਤ ਬਣੇ ਤੇ ਸਾਡੀ ਜਿਹੜੀ ਨੌਜਵਾਨੀ ਉਹ ਦੁਬਾਰਾ ਉਸੇ ਤਰ੍ਹਾਂ ਰੰਗਲਾ ਪੰਜਾਬ ਬਣੇ। ਇਹੀ ਪੰਜਾਬ ਹੈ ਜਿੱਥੋਂ ਦੇ ਨੌਜਵਾਨ ਸਿੱਖ ਰੈਜੀਮੈਂਟਾਂ ਹੁੰਦੀਆਂ ਸੀ, ਕੇਸਾਧਾਰੀ ਹੁੰਦੇ ਸੀ, ਬੜੇ ਵਧੀਆ ਸੱਚੇ ਸੁੱਚੇ ਇਮਾਨਦਾਰ। ਇੱਥੋਂ ਤੱਕ ਕਿ ਸਿੱਖ ਜੇ ਕਿਤੇ ਵੀ ਡਿਊਟੀ ਕਰਦਾ ਸੀ ਨਾ, ਤਾਂ ਉਹ ਵਿਸ਼ਵਾਸ ਇੰਨਾ ਜ਼ਿਆਦਾ ਹੁੰਦਾ ਸੀ। ਇੱਕ ਵਾਰ ਮੈਂ ਦਿੱਲੀ ਗਿਆ ਤੇ ਉੱਥੇ ਇੱਕ ਸਿੱਖ ਡਰਾਈਵਰ ਸੀ, ਉਹਨੇ ਦੱਸਿਆ ਕਿ ਮੈਨੂੰ ਜਿਹੜੇ ਹਿੰਦੂ ਜੈਂਟਲਮੈਨ ਕਰੋੜਾਪਤੀ ਅਰਬਾਪਤੀ ਨੇ, ਜਦੋਂ ਕਿਸੇ ਕਾਲਜ ਵਿੱਚ ਬੱਚੀਆਂ ਪੜ੍ਹਦੀਆਂ ਤਾਂ ਛੱਡਣ ਤੇ ਲਿਆਉਣ ਦਾ ਕੰਮ ਕਹਿੰਦਾ ਵੀ ਇੰਨਾ ਵਿਸ਼ਵਾਸ ਹੈ। ਤਾਂ ਸਿੱਖ ਤੇ ਤਾਂ ਵਿਸ਼ਵਾਸ ਬੜਾ ਕੀਤਾ ਜਾਂਦਾ ਸੀ, ਪਰ ਗੁਰੂਆਂ ਪੀਰਾਂ ਦੀ ਧਰਤੀ ਨੂੰ ਜਿਨ੍ਹਾਂ ਨੇ ਬਦਨਾਮ ਕੀਤਾ, ਅੱਜ ਉਹਨਾਂ ਦਾ ਤੁਹਾਨੂੰ ਪਤਾ ਵੀ ਨਾਮੋ ਨਿਸ਼ਾਨ ਵੀ ਖਤਮ ਹੋਇਆ ਪਿਆ। ਤੇ ਨਹੀਂ ਚਾਹੀਦਾ ਸੀ, ਕਿਉਂਕਿ ਅਸੀਂ ਰੰਗਲਾ ਪੰਜਾਬ ਤਾਂ ਹੀ ਬਣਨਾ ਜੇ ਮਾਨ ਸਾਹਿਬ ਦੀ ਸੋਚ ਨੂੰ ਸਲਾਮ ਹੈ ਸਾਰਿਆਂ ਦੇ, ਜਿੰਨੇ ਵੀ ਪ੍ਰਸ਼ਾਸਨ ਹੈ ਲੱਗੇ ਹੋਏ ਨੇ। ਮੇਰੇ ਨਾਲ ਡੀਐਸਪੀ ਸਾਹਿਬ ਵੀ ਖੜੇ ਨੇ, ਬੀਡੀਪੀ ਵੀ ਆਉਂਦੇ ਹੁੰਦੇ, ਐਸਐਚਓ ਆਉਂਦੇ, ਪਰ ਅੱਜ ਕਿਧਰੇ ਕੋਈ ਘਟਨਾ ਵਾਪਰ ਜਾਣ ਕਰਕੇ ਐਸਐਚਓ ਨਹੀਂ ਆ ਸਕਿਆ। ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਜਿਹੜੀ ਨੌ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਮੁਕਤ ਹੋ ਜਾਵੇ। ਜਿਨ੍ਹਾਂ ਨੂੰ ਕੋਈ ਬਿਮਾਰੀ ਲੱਗ ਗਈ ਹੈ ਉਹਨਾਂ ਦਾ ਇਲਾਜ ਕਰਾਉਂਦੇ ਹਾਂ ਤੇ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੇ ਨਾਂ ਦੱਸਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਫੜ ਕੇ ਕਾਨੂੰਨੀ ਕਾਰਵਾਈ ਕਰਕੇ ਜੇਲ੍ਹਾਂ 'ਚ ਧੱਕੇ ਜਾ ਰਹੇ ਨੇ। ਤੇ ਕੋਸ਼ਿਸ਼ ਇਹੀ ਰਹੇਗੀ। ਕੁਛ ਲੋਕ ਕਹਿੰਦੇ ਨੇ ਜੀ ਘਰ ਢਾਏ ਜਾ ਰਹੇ ਨੇ ਤੇ ਵੱਡਿਆਂ ਦੇ ਨਹੀਂ ਢਾਏ ਜਾ ਰਹੇ। ਇੱਕ ਪ੍ਰੋਸੈਸ ਹੁੰਦਾ ਹੈ, ਉਹ ਮੰਦਬੁੱਧੀ ਲੋਕ ਨੇ ਜਿਹੜੇ ਇਲਜ਼ਾਮ ਲਾਉਂਦੇ ਨੇ, ਜਦੋਂ ਉਹਨਾਂ ਨੇ ਤਾਂ ਕੁਛ ਕੀਤਾ ਨਹੀਂ, ਉਹਨਾਂ ਨੇ ਤਾਂ ਪੰਜਾਬ ਨੂੰ ਬਰਬਾਦ ਕੀਤਾ, ਬਦਨਾਮ ਕੀਤਾ, ਨਸ਼ੇੜੀ ਬਣਾਇਆ। ਤੇ ਆਮ ਆਦਮੀ ਪਾਰਟੀ ਨੇ ਬੀੜਾ ਚੁੱਕਿਆ ਵੀ ਅਸੀਂ ਉਹ ਕਲੰਕ ਸਾਰੇ ਧੋਣੇ ਧੋ ਕੇ ਤੇ ਰੰਗਲਾ ਪੰਜਾਬ ਬਣਾਉਣਾ।
ਸਰ, ਜਿਹੜੀ ਲੋਕ ਹੱਲੇ ਵੀ ਲੋਕਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ ਕਿ ਅਗਰ ਮੈਂ ਅ, ਨਸ਼ੇ ਤਸਕਰਾਂ ਬਾਰੇ ਦੱਸਾਂਗਾ ਤੇ ਪੁਲਿਸ ਪ੍ਰਸ਼ਾਸਨ ਮੇਰੇ ਤੇ ਹੀ ਕਾਰਵਾਈ ਨਾ ਕਰ ਦੇ, ਕੋਈ ਇਦਾਂ ਦੇ ਵੀ ਪਲਾਨ ਬਣਾਏ ਜਾ ਰਹੇ ਆ ਕਿ ਉਹਨਾਂ ਦਾ ਡਰ ਖਤਮ ਕੀਤਾ ਜਾਵੇ?
ਹਾਂ, ਤੁਹਾਨੂੰ ਪਤਾ ਕਿ WhatsApp number ਜਿਹੜਾ ਉਹ ਉਹਦੇ ਤੇ ਕੋਈ ਵੀ ਦੱਸ ਸਕਦਾ, ਉਹਦਾ ਨਾਮ ਗੁਪਤ ਰੱਖਿਆ ਜਾਂਦਾ।
ਜੀ
ਕੋਈ ਵੀ ਰਾਜਨੀਤਿਕ ਬੰਦਾ ਜਾਂ ਪੁਲਿਸ ਪ੍ਰਸ਼ਾਸਨ ਹੈ ਜਾਂ ਜਿੰਨੇ ਵੀ ਸਰਕਾਰੀ ਕਰਮੀ, ਡੀਸੀ ਸਾਹਿਬ ਨੇ, ਤੁਸੀਂ ਮੰਨ ਲਓ ਕਿ ਇਹਨਾਂ ਦਾ ਕੋਈ ਇਹਨਾਂ ਨੂੰ ਖਤਰਾ, ਕਿਸੇ ਨੂੰ ਕੋਈ ਖਤਰਾ ਨਹੀਂ, ਕਿਸੇ ਦਾ ਨਾਂ ਉਜਾਗਰ ਹੀ ਨਹੀਂ ਕੀਤਾ ਜਾਂਦਾ ਤੇ ਇਹ ਸਾਰਾ ਗੁਪਤ ਕੀਤਾ ਜਾਂਦਾ। ਕਿਸੇ ਨੂੰ ਨਹੀਂ ਡਰਨਾ ਚਾਹੀਦਾ ਕਿ ਮੈਂ ਜੇ ਨਾਂ ਦੱਸਾਂਗਾ ਤਾਂ ਮੇਰੇ ਖਿਲਾਫ ਕਾਰਵਾਈ ਹੋਊਗੀ। ਇਹ ਐਵੇਂ ਪੁਰਾਣਾ ਹੀ ਭਰਮ ਭੁਲਾਇਆ ਹੋਇਆ, ਜਾਂ ਪਹਿਲਾਂ ਹੁੰਦਾ ਸੀ ਜੋ ਲੋਕ ਜਿਹੜੇ ਕਰਵਾਉਂਦੇ ਸੀ ਉਹਨਾਂ ਨੂੰ ਤੇ ਹੁੰਦਾ ਸੀ ਵੀ ਦੱਸਦਾ ਕਿਉਂ ਹੈ ਕੋਈ। ਹੁਣ ਸਾਰਿਆਂ ਨੂੰ ਆਜ਼ਾਦੀ ਹੈ ਕਿ ਉਹ ਦੱਸਣ ਜਿਹੜਾ ਵੇਚਣ ਵਾਲਾ, ਤਾਂ ਕਿ ਉਹਨਾਂ ਦਾ ਬੰਦੋਬਸਤ ਕੀਤਾ ਜਾ ਸਕੇ।
ਸਰ, ਜਿਹੜੀ ਬਾਜ ਵਾਲੀ ਨਜ਼ਰ ਰੱਖੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਵੀ, ਤੁਸੀਂ ਕੀ ਕਹਿਣਾ ਚਾਹੋਗੇ? ਜਿੰਨੇ ਵੀ ਹੱਲੇ ਵੀ ਜਿਹੜੇ ਕੋਈ ਅਨਸਰ ਘੁੰਮ ਰਹੇ ਆ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਹਦਾਇਤ ਹੈ ਜਾਂ ਤੁਹਾਡੇ ਵੱਲੋਂ ਕੀ ਚੇਤਾਵਨੀ ਹੈ?
ਦੇਖੋ, ਸਰਕਾਰ ਨੇ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ।
ਜੀ।
ਜਦੋਂ ਯੁੱਧ ਲੜਨਾ ਪੈਂਦਾ ਫਿਰ ਕੁਝ ਵੀ ਕਰਨਾ ਪੈਂਦਾ ਹੁਣ ਆਪਣੀ ਇਹੀ ਚੇਤਾਵਨੀ ਹੈ।
ਜੀ।
ਵੈਸੇ ਤਾਂ ਅਸੀਂ ਕਾਫੀ ਕੰਟਰੋਲ ਕਰਤਾ, ਜੇ ਕੋਈ ਰਹਿ ਵੀ ਗਿਆ ਕੋਈ ਪੰਜ ਸੱਤ ਪਰਸੈਂਟ ਉਹ ਵੀ ਸਾਫ਼ ਕਰ ਦਾਂਗੇ।
ਹੂੰ
ਇਹ ਚੇਤਾਵਨੀ ਹੈ ਕਿ ਜਾਂ ਤਾਂ ਨਸ਼ਾ ਛੱਡ ਜਾਣ ਜਾਂ ਫਿਰ ਜਗ੍ਹਾ ਛੱਡ ਜਾਣ।
ਸਰ, ਝਾਵਲੇ ਪਿੰਡ ਦਾ ਵੀ ਬੜਾ ਮਸ਼ਹੂਰ ਨਾਂ ਸੀ ਚਿੱਟੇ ਦੇ ਵਿੱਚ, ਪਰ ਅੱਜ ਅਗਰ ਉੱਥੋਂ ਦੇ ਵਸਨੀਕਾਂ ਨਾਲ ਗੱਲ ਕਰੀਏ ਤਾਂ ਬੜਾ ਕੰਟਰੋਲ ਕਿਹਾ ਜਾ ਰਿਹਾ ਕਿ ਜਦੋਂ ਦੇ ਡੀਐਸਪੀ ਸਾਹਿਬ ਆਏ ਨੇ ਤਾਂ ਬੜਾ ਕੰਟਰੋਲ ਹੈ। ਇਹ ਸਾਰਾ ਸ਼੍ਰੇਅ ਕਿਹਨੂੰ ਮੰਨਦੇ ਹੋ ਜੀ?
ਦੇਖੋ, ਇਹ ਤਾਂ ਸਰਕਾਰ ਨੂੰ ਸਾਰਾ ਸਿਹਰਾ ਜਾਂਦਾ ਸਰਕਾਰ ਨੇ ਪ੍ਰਸ਼ਾਸਨ ਦੀ ਡਿਊਟੀ ਲਾਉਣੀ ਹੁੰਦੀ ਹੈ ਤੇ ਜਿਹੜਾ ਕੰਮ ਪ੍ਰਸ਼ਾਸਨ ਨੇ ਕਰਨਾ ਉਹਦਾ ਸਿਹਰਾ ਤਾਂ ਸਰਕਾਰ ਨੂੰ ਜਾਂਦਾ।
ਜੀ। ਜੀ। ਹੂੰ
ਜਿਹਦੇ ਜੇ ਸਾਡੇ ਕੋਲ ਮੁਲਾਜ਼ਮ ਨੇ, ਸਾਧਨ ਨੇ, ਗੱਡੀਆਂ ਨੇ, ਸਾਰਾ ਕੁਝ ਹੈ, ਸਰਕਾਰ ਨੇ ਦਿੱਤਾ ਨਾ।
ਹੂੰ
ਇਸ ਕਰਕੇ ਇਹ ਇਹ ਇਕੱਲਾ ਝਾਵਲਾ ਨਹੀਂ, ਹੋਰ ਵੀ ਝਾਵਲਿਆਂ ਨੂੰ ਸਾਰਾ ਕੁਝ ਕਰਤਾ ਹੋਇਆ। ਜੇ ਕੋਈ ਰਹਿ ਗਿਆ ਉਹ ਕੋਈ ਪੰਜ ਸੱਤ ਦਿਨਾਂ 'ਚ ਉਹ ਵੀ ਕਰ ਦਾਂਗੇ।
ਹੂੰ।